ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਸਵਾਗਤ ਹੈ ਫਿਰ ਤੋਂ ਤੁਹਾਡੇ ਆਪਣੇ ਚੈਨਲ ਤੇ ਪੰਜਾਬੀ ਪ੍ਰੀਤ ਗੈਲਰੀ ਤੇ। ਬਹੁਤ ਹੀ ਸੋਹਣੇ ਸੂਟ ਲੈ ਕੇ ਆਏ ਆ, ਬਹੁਤ ਹੀ ਪਿਆਰੀ ਜਿਹੀ ਕਲੈਕਸ਼ਨ ਆ। ਵਿਆਹ ਸ਼ਾਦੀਆਂ ਵਾਲਾ ਸੀਜ਼ਨ ਸਟਾਰਟ ਹੋਣ ਵਾਲਾ, ਫੈਸਟੀਵਲ ਸੀਜ਼ਨ ਸਟਾਰਟ ਹੋ ਰਹੇ ਨੇ, ਨਵਰਾਤਰੇ ਆ ਰਹੇ ਨੇ, karwachauth ਆ ਰਿਹਾ, ਤਾਂ ਉਹਨਾਂ ਦੇ ਲਈ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਸਾਰੀ ਦੀ ਸਾਰੀ ਤੁਸੀਂ ਦੇਖਿਓ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਆ ਜੇ। ਤੇ ਇੱਕ ਗੱਲ ਮੈਂ ਸਭ ਨੂੰ ਕਹਿਣੀ ਸੀ, ਜਿਹੜੇ ਵੀ ਭੈਣਾਂ ਨੇ ਔਨਲਾਈਨ ਘਰ ਬੈਠ ਕੇ ਆਪਣਾ ਬਿਜ਼ਨਸ ਸਟਾਰਟ ਕਰਨਾ, ਬਿਨਾਂ ਪੈਸੇ ਲਗਾਏ ਤੁਸੀਂ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੀਆਂ ਹੋ, ਸਟਿਚਿੰਗ ਕਰਦੀਆਂ ਹੋ, ਨਾਲ ਨਾਲ ਔਨਲਾਈਨ ਕੰਮ ਕਰਨਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਜੁਆਇਨ ਕਰ ਸਕਦੇ ਹੈਗੇ ਹੋ। ਅਸੀਂ ਤੁਹਾਨੂੰ ਪੂਰਾ ਗਾਈਡ ਕਰਾਂਗੇ ਵੀ ਤੁਸੀਂ ਕਿਵੇਂ ਕੰਮ ਕਰ ਸਕਦੇ ਹੈਗੇ ਹੋ। ਸੋ ਪ੍ਰੋਪਰ ਤੁਹਾਨੂੰ ਨੌਲੇਜ ਦੇਵਾਂਗੇ ਜੀ ਅਸੀਂ। ਬਿਨਾਂ ਪੈਸਾ ਲਗਾਏ ਤੁਸੀਂ ਸਾਡੇ ਨਾਲ ਵੀ ਇਹ ਕੰਮ ਔਨਲਾਈਨ ਸ਼ੁਰੂ ਕਰ ਸਕਦੇ ਹੈਗੇ ਹੋ। ਐਂਡ ਸੂਟ ਤੁਸੀਂ ਦੇਖ ਰਹੇ ਹੋ, ਆਲ ਓਵਰ 5 ਮੀਟਰ ਕਰੇਪ ਦਾ ਸੂਟ ਰਹਿਣ ਵਾਲੇ ਨੇ। ਪਿਓਰ ਕਰੇਪ ਦੇ ਸੂਟ ਆ, 5 ਮੀਟਰ ਫੈਬਰਿਕ ਹੋਏਗਾ, ਨਾਲ ਦੁਪੱਟੇ ਹੈ ਚਨੌਨ ਦੇ। ਚਨੌਨ ਦੇ ਦੁਪੱਟਿਆਂ ਦੇ ਉੱਤੇ ਵਰਕ ਕੀਤਾ ਹੋਇਆ ਬਹੁਤ ਸੋਹਣਾ। ਸਾਰੇ ਹੀ ਦੁਪੱਟੇ ਅਲੱਗ-ਅਲੱਗ ਨੇ। ਕਿਸੇ ਤੇ ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਵਰਕ ਕੀਤਾ ਹੋਇਆ ਸੀ, ਕਿਸੇ ਸਾਰੇ ਦੁਪੱਟੇ ਦੇ ਵਿੱਚ ਵਰਕ ਸੀ, ਚਨੌਨ ਦਾ ਸੀ। ਨੈਕਸਟ ਆ ਗਿਆ ਜੀ ਇਹ ਟਿਸ਼ੂ ਦਾ ਦੁਪੱਟਾ, ਮਲਟੀ ਆਲ ਓਵਰ ਸੂਟ ਹੈ ਟਿਸ਼ੂ ਦਾ, ਨਾਲ ਦੁਪੱਟੇ ਵੀ ਟਿਸ਼ੂ ਦੇ ਨੇ। ਬਹੁਤ ਹੀ ਸੋਹਣੇ ਕਲਰਸ ਹੈ ਦੁਪੱਟਿਆਂ ਦੇ ਵਿੱਚ। ਤੁਸੀਂ ਇਹਨਾਂ ਨੂੰ ਪਲੇਨ ਐਜ਼ it we use ਕਰ ਸਕਦੇ ਹੋ ਇਸ ਫੈਬਰਿਕ ਨੂੰ ਦੁਪੱਟਿਆਂ ਨਾਲ, ਕਿਉਂਕਿ ਬਹੁਤ ਜ਼ਿਆਦਾ ਮਤਲਬ ਸੋਹਣੇ ਲੱਗਦੇ ਆ ਪਲੇਨ ਸੂਟ ਹੋਣ ਤੇ ਨਾਲ ਪ੍ਰਿੰਟਡ ਜਾਂ ਡਿਜ਼ਾਈਨਰ ਦੁਪੱਟੇ ਹੋਣ। ਤੇ ਅਗਰ ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ, ਇਹਨਾਂ ਉੱਪਰ ਵਰਕ ਵੀ ਕਰਾ ਸਕਦੇ ਹੋ। ਨੈਕਸਟ ਆ ਗਈ ਡੋਲਾ ਸਿਲਕ ਦੇ ਫੈਬਰਿਕ, ਬਹੁਤ ਹੀ ਸੋਹਣਾ ਫੈਬਰਿਕ ਹੈ ਜੀ ਐਂਡ ਪ੍ਰਿੰਟ ਬਹੁਤ ਪਿਆਰੇ ਆਏ ਹੈ ਇਸ ਵਾਰ, ਬਹੁਤ ਹੀ ਯੂਨੀਕ ਜੇ। ਤੁਸੀਂ ਇਸ ਦੀ ਕੋਟ ਸੈੱਟ ਵੀ ਬਣਾ ਸਕਦੇ ਹੋ, ਡਰੈਸ ਵੀ ਬਣਾ ਸਕਦੇ ਹੈਗੇ ਹੋ, ਇਸ ਦੀ ਤੁਸੀਂ ਚੋਲੀ ਵੀ ਬਣਾ ਸਕਦੇ ਹੋ, ਲਹਿੰਗਾ ਵੀ ਬਣਾ ਸਕਦੇ ਹੈਗੇ ਹੋ। ਫੈਬਰਿਕ ਦਾ ਬਹੁਤ ਸੋਹਣਾ ਲੱਗਦਾ ਹੈ। ਇਸ ਫੈਬਰਿਕ ਨੂੰ ਤੁਸੀਂ ਕਿਸੇ ਵੀ ਤਰੀਕੇ ਨਾਲ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ, ਕਿਉਂਕਿ ਇਹ ਬਣਿਆ ਹੋਇਆ ਬਹੁਤ ਹੀ ਰੋਇਲ ਲੁੱਕ ਦਿੰਦਾ ਹੈਗਾ। ਖੀਂਗਾ, ਬਨਾਰਸੀ, ਡੋਲਾ ਸਿਲਕ, ਇਹ ਸਾਰੇ ਫੈਬਰਿਕ ਇੱਕ ਰੋਇਲ ਲੁੱਕ ਦਿੰਦੇ ਨੇ, ਕਲਾਸੀ ਲੁੱਕ ਦਿੰਦੇ ਨੇ। ਸੋ ਜਿਹੜੇ ਵੀ ਸਿੰਪਲ ਸੋਬਰ ਲੁੱਕ ਪਸੰਦ ਕਰਦੇ, ਉਹਨਾਂ ਲਈ ਬੈਸਟ ਆਪਸ਼ਨ ਹੁੰਦੀ ਹੈ ਬਰੋਕਟ ਦੇ ਵਿੱਚ, ਬਨਾਰਸੀ ਡੋਲਾ ਸਿਲਕ ਦੇ ਵਿੱਚ। ਤਾਂ ਇਸ ਵਾਰ ਇਹ ਵਾਲੇ ਨਵੇਂ ਡਿਜ਼ਾਈਨ ਆਏ ਆ, ਬੜੇ ਪਿਆਰੇ ਨੇ ਸਾਰੇ। ਕਲਰਸ ਦੇਖੋ ਕਿੰਨੇ ਸੋਹਣੇ ਸਰਦਾਰੀ ਜਿਹੇ ਸ਼ੇਡ ਹੈ ਇਸ ਵਿੱਚ। ਮਸਟਰਡ ਆ ਗਿਆ ਦੇਖੋ, ਨੈਕਸਟ ਔਰੇਂਜ ਆ ਗਿਆ, ਬਹੁਤ ਹੀ ਸੋਹਣੇ ਕਲਰ ਆ। ਇੰਗਲਿਸ਼ ਸ਼ੇਡ ਵੀ ਹੈਗੇ ਆ। ਬਰਾਊਨਿੰਗ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ and pink and red colour ਵੀ ਸੀਗਾ ਮੈਰਿਜ ਦੇ ਲਈ, ਅਗਰ ਗਰਲਜ਼ ਨੇ ਆਪਣੇ ਦਾਜ ਵਰੀ ਵਿੱਚ ਰੱਖਣੇ ਹੋਣ ਤਾਂ ਬਹੁਤ ਹੀ ਸੋਹਣੇ ਕਲੈਕਸ਼ਨ ਨੇ, ਬਹੁਤ ਹੀ ਪਿਆਰੀ ਜੀ। ਨੈਕਸਟ ਕਲਰ ਬਹੁਤ ਹੀ ਸੋਹਣੇ ਨੇ। ਨੈਕਸਟ ਯੂਨੀਕ ਜੀ ਕਲੈਕਸ਼ਨ ਹੈ, ਇਹ ਵੀ ਡੋਲਾ ਸਿਲਕ ਦੀ ਹੈਗੀ ਹੈ। ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਇਸ ਦੇ ਵਿੱਚ, ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਆ। ਨੈਕਸਟ ਆ ਗਿਆ ਕਰੇਪ ਦੇ ਵਿੱਚ, ਬਹੁਤ ਹੀ ਸੋਹਣੇ ਪ੍ਰਿੰਟ ਆ, ਬਹੁਤ ਹੀ ਪਿਆਰੇ ਜਿਹੇ। ਦੇਖੋ ਜੈਪੁਰੀ ਹੈ, ਸਿੰਬੂਰੀ ਪ੍ਰਿੰਟ ਵੀ ਇਸ ਨੂੰ ਬੋਲ ਦਿੰਦੇ ਹੈਗੇ ਆ। ਇਹ ਬੜੀ ਹੀ ਸੋਹਣੀ ਰੋਇਲ ਲੁੱਕ ਦਿੰਦੇ ਆ ਇਹ ਵੀ। ਇਹ ਵੀ ਬਿਲਕੁਲ ਨਵੀਂ ਕਲੈਕਸ਼ਨ ਹੈ, ਹੁਣੇ ਹੁਣੇ ਆਈ ਹੈਗੀ ਹੈ, ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਬੜੇ ਸੋਹਣੇ ਕਲਰ ਹੈ ਇਸ ਵਿੱਚ, ਤੁਸੀਂ ਦੇਖ ਸਕਦੇ ਹੋ। ਤੁਸੀਂ ਇਹਨਾਂ ਦੇ ਉੱਤੇ ਹੈਂਡ ਵਰਕ ਵੀ ਕਰਵਾ ਸਕਦੇ ਹੋ, ਮਸ਼ੀਨ ਐਮਬਰਾਇਡਰੀ ਵੀ ਕਰਾ ਸਕਦੇ ਹੋ, ਪਲੇਨ ਵੀ ਯੂਜ਼ ਕਰ ਸਕਦੇ ਹੋ, ਦੁਪੱਟੇ ਵੀ ਬਣਾ ਸਕਦੇ ਹੋ। ਤੁਸੀਂ ਇਹਨਾਂ ਦੇ ਕਿਸੇ ਵੀ ਤਰੀਕੇ ਨਾਲ ਫੈਬਰਿਕ ਯੂਜ਼ ਕਰ ਸਕਦੇ ਹੋ। ਲੌਂਗ ਫਰੋਕ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਫਰਸ਼ੀ ਸਲਵਾਰ ਬਣਾ ਸਕਦੇ ਹੋ। ਆਲ ਓਵਰ 5 ਮੀਟਰ ਫੈਬਰਿਕ ਆਏਗਾ। ਤੁਸੀਂ ਇਸ ਨੂੰ ਕਿਸੇ ਵੀ ਤਰੀਕੇ ਨਾਲ ਡਿਜ਼ਾਈਨ ਕਰ ਸਕਦੇ ਹੈਗੇ ਹੋ। ਕਲਰ ਆਪਸ਼ਨਸ ਇਸ ਵਿੱਚ ਤੁਹਾਨੂੰ ਕਾਫੀ ਮਿਲ ਜਾਣਗੀਆਂ। ਇਸ ਤੋਂ ਇਲਾਵਾ ਆਪਣੇ ਕੋਲ ਬਹੁਤ ਜ਼ਿਆਦਾ ਸੋਹਣੇ ਔਰ ਹਰ ਤਰ੍ਹਾਂ ਦੀ ਵੈਰਾਈਟੀ ਮਤਲਬ ਤੁਹਾਨੂੰ ਮਿਲ ਜੇਗੀ। ਜੋਰਜਟ ਬਰਾਸੋ ਪ੍ਰਿੰਟ ਹੈ, ਇਹ ਵੀ ਬਿਲਕੁਲ ਨਵੇਂ ਆਏ ਨੇ। ਪਹਿਲਾਂ ਵੈਲਵਟ ਬਰਾਸੋ ਆਈ ਸੀ ਲਾਸਟ ਟਾਈਮ, ਸੋ ਇਸ ਵਾਰ ਜੋਰਜਟ ਬਰਾਸੋ ਆਈ ਹੈ। ਇਹ ਵੀ ਬਹੁਤ ਸੋਹਣੇ ਹੈ, ਪ੍ਰਿੰਟ ਬੜੇ ਪਿਆਰੇ ਪਿਆਰੇ ਇਹਦੇ ਵਿੱਚ ਵੀ। ਆਲ ਓਵਰ 5 ਮੀਟਰ ਸੂਟ ਆਵੇਗਾ। ਤਾਂ ਇਹਨਾਂ 'ਚੋਂ ਜਿਹੜਾ ਵੀ ਕਲਰ ਪਸੰਦ ਹੈ, ਤੁਸੀਂ ਲੈ ਸਕਦੇ ਹੋ। ਲੌਂਗ ਫਰੋਕ ਸੂਟ ਬਣਾ ਸਕਦੇ ਹੋ, ਅਨਾਰਕਲੀ ਟਾਈਪ ਬੱਚਿਆਂ ਦੇ ਮਤਲਬ ਤੁਸੀਂ ਛੋਟੇ ਛੋਟੀਆਂ ਫਰੋਕ ਸੂਟ, ਪਜਾਮੀ ਸੂਟ ਬਣਾ ਸਕਦੇ ਹੋ, ਪਲਾਜ਼ੋ ਸੂਟ ਬਣਾ ਸਕਦੇ ਹੋ, ਗਾਊਨ ਬਣਾ ਸਕਦੇ ਹੋ। ਬੜਾ ਹੀ ਸੋਹਣਾ ਫੈਬਰਿਕ ਆ ਇਹ। ਇਹਨਾਂ 'ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਹੈ, ਉਹਦਾ ਸਕਰੀਨਸ਼ਾਟ ਲੈ ਕੇ ਤੁਸੀਂ ਜੋ ਸਕਰੀਨ 'ਤੇ ਨੰਬਰ ਚੱਲ ਰਿਹਾ, ਉਸ 'ਤੇ WhatsApp 'ਤੇ ਮੈਸੇਜ ਕਰ ਸਕਦੇ ਹੈਗੇ ਹੋ ਅਤੇ ਔਡਰ ਪਲੇਸ ਕਰ ਸਕਦੇ ਹੈਗੇ ਹੋ। And cash on delivery available ਨਹੀਂ ਹੈਗੀ ਜੀ, ਪੇਮੈਂਟ ਐਡਵਾਂਸ 'ਚ ਹੀ ਹੁੰਦੀ ਹੈ ਆਪਣੀ, ਕੈਸ਼ ਔਨ ਡਿਲੀਵਰੀ ਨਹੀਂ ਹੁੰਦੀ, ਪਹਿਲਾਂ ਹੀ ਪੈਸੇ ਦੇਣੇ ਪੈਂਦੇ ਆ। ਸੂਟ ਤੁਹਾਨੂੰ 7 ਦਿਨਾਂ ਵਿੱਚ ਮਿਲ ਜਾਏਗਾ। Thank you so much.